ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਾਂਗੇ ਕੱਲ੍ਹ ਤੇ ਅੱਜ ਜਿਹੜਾ ਸੀਗਾ ਕਿਸਾਨ ਮੇਲਾ ਸੀਗਾ, ਬੜਾ ਵਧੀਆ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਤੇ ਗੁਰੂ ਅੰਗਦ ਦੇਵ ਯੂਨੀਵਰਸਿਟੀ ਨੇ ਆਯੋਜਿਤ ਕੀਤਾ ਸੀ। ਬਹੁਤ ਹੀ ਵਧੀਆ ਉਪਰਾਲਾ ਹੁੰਦਾ ਹਮੇਸ਼ਾ ਇਹ, ਦੋ ਵਾਰੀ ਕਿਸਾਨ ਮੇਲਾ ਲੱਗਦਾ ਸਾਲ 'ਚ, ਮਾਰਚ ਵਿੱਚ ਤੇ ਸਤੰਬਰ ਦੇ ਵਿੱਚ। ਬੜਾ ਵਧੀਆ, ਮਤਲਬ ਕਿ ਹਰ ਡਿਪਾਰਟਮੈਂਟ ਦੇ ਉੱਤੇ ਸਟਾਲਾਂ ਲੱਗੀਆਂ ਹੋਈਆਂ ਸੀਗੀਆਂ ਤੇ ਬੜੀ ਵਧੀਆ ਸਭ ਤੋਂ ਉੱਪਰਲੀ ਲੈਵਲ ਦੀ ਸਟੀਕ ਸਹੀ ਤਕਨੀਕੀ ਜਾਣਕਾਰੀ ਦਿੱਤੀ ਜਾ ਰਹੀ ਸੀਗੀ। ਕੁਝ ਹੋਰ ਵੀ ਗੱਲਾਂ ਨੇ, ਬਹੁਤ ਸਾਰੇ ਕੰਪਨੀਆਂ ਦੀ ਵੀ ਸਟਾਲਾਂ ਲੱਗਦੀਆਂ ਉੱਥੇ, FEED ਕੰਪਨੀਆਂ ਦੀਆਂ, ਦਵਾਈਆਂ ਵਾਲੀਆਂ ਕੰਪਨੀਆਂ ਦੀਆਂ। ਗੱਲ ਇਹ ਹੈ ਵੀ ਜੇ ਅਸੀਂ ਬੜੇ ਧਿਆਨ ਨਾਲ ਦੇਖੀਏ ਤਾਂ ਕੁਝ ਬੜੇ ਖਤਰਨਾਕ ਰੁਝਾਨ ਹੈ ਜਿਹੜੇ ਮੈਂ ਦੇਖਦਾ ਮੇਲਿਆਂ 'ਚ ਜਾ ਕੇ। ਮੇਲਿਆਂ ਦੇ ਵਿੱਚ ਕੀ ਹੁੰਦਾ ਵੀ ਬਹੁਤ ਸਾਰੀਆਂ FEED ਕੰਪਨੀਆਂ ਜਿਹੜੀਆਂ ਹੈਗੀਆਂ, ਜਿਹੜੀਆਂ ਇਹ ਦਾਅਵਾ ਕਰਦੀਆਂ ਵੀ ਅਸੀਂ ਸੰਤੁਲਿਤ ਖੁਰਾਕ ਬਣਾ ਰਹੇ ਹਾਂ, ਅੱਠ ਹਜ਼ਾਰ, ਦਸ ਹਜ਼ਾਰ, ਬਾਰਾਂ ਹਜ਼ਾਰ, ਉਹ ਨਾਲ ਹੀ ਉਹਦੇ ਕੈਲਸ਼ੀਅਮ ਦੀਆਂ, ਲਿਵਰ ਟੌਨਿਕ ਦੀਆਂ ਤੇ ਵਿਟਾਮਿਨ ਐਚ ਦੀਆਂ ਢੋਲੀਆਂ ਵੀ ਬਣਾ ਰਹੀਆਂ, ਪਰ ਬਹੁਤ ਸਾਰੇ ਲੋਕ ਜਿਹੜੇ ਹੈਗੇ ਉਹ ਖਰੀਦ ਵੀ ਰਹੇ ਹੈ। ਹੁਣ ਇਹ ਬੜੀ ਸੋਚਣ ਦੀ ਗੱਲ ਹੈ ਵੀ ਜੇ ਖੁਰਾਕ ਵਾਕਈ ਸੰਤੁਲਿਤ ਹੈ ਤਾਂ ਇਹ ਢੋਲੀਆਂ ਦਾ ਵਾਕਈ ਜ਼ਰੂਰਤ ਹੈ ਜਾਂ ਨਹੀਂ ਹੈ। ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸਤੀ, ਮੈਂ ਬੜੀ ਵਾਰੀ ਗੱਲ ਕਹੀ ਹੈ ਵੀ ਜੇ ਤੁਸੀਂ ਹਲੇ ਵੀ ਆਪਣੇ ਫਾਰਮਾਂ ਤੇ ਕੋਈ ਵੀ ਕੈਲਸ਼ੀਅਮ ਦੀਆਂ, ਵਿਟਾਮਿਨ ਐਚ ਦੀਆਂ ਜਾਂ ਲਿਵਰ ਟੌਨਿਕ ਦੀਆਂ ਢੋਲੀਆਂ ਮਤਲਬ ਕਿ ਵਰਤ ਰਹੇ ਹੋ, ਤਾਂ ਜਿੰਨਾ ਵੀ ਇਹ 'ਤੇ ਖਰਚਾ ਹੋ ਰਿਹਾ ਹੈ, ਇਹ ਸਿੱਧਾ ਤੁਸੀਂ ਆਪਣਾ ਪੈਸਾ ਖਰਾਬ ਕਰ ਰਹੇ ਹੋ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ। ਜੇ ਅਸੀਂ ਗੱਲ ਕਰੀਏ ਵਿਟਾਮਿਨ ਐਚ ਦੀ ਤਾਂ ਬੜੇ ਵਾਰੀ ਦੱਸਿਆ ਵੀ ਡੇਢ ਲੀਟਰ ਜਿਹੜੀ ਢੋਲੀ ਹੁੰਦੀ ਹੈ, ਜਿਹੜੀ ਕਿ ਤਕਰੀਬਨ ਪੰਦਰਾਂ ਸੌ ਰੁਪਏ ਦੀ ਡੇਢ ਲੀਟਰ ਬਣਦੀ ਹੈ, ਉਹ ਸਿਰਫ ਤੁਹਾਡਾ ਦੋ ਢਾਈ ਰੁਪਈਏ ਦਾ ਜਿਹੜਾ ਬਾਇਓਟਿਨ ਪਾਊਡਰ ਹੈ ਉਹ ਉਹਦਾ ਹੱਲ ਕਰ ਸਕਦਾ ਹੈ। ਜੇ ਅਸੀਂ ਪੂਰੇ ਹਿਸਾਬ ਕਿਤਾਬ ਲਾ ਕੇ ਦੇਖੀਏ ਤਾਂ ਮੰਨ ਲਓ ਜੇ ਅਸੀਂ ਇੱਕ ਮਹੀਨਾ ਸੂਣ ਤੋਂ ਪਹਿਲਾਂ, ਦੋ ਮਹੀਨੇ ਸੂਣ ਤੋਂ ਬਾਅਦ ਬਾਇਓਟਿਨ ਦੇਈਏ, ਤਾਂ ਤੁਸੀਂ ਇਹ ਲਾ ਲਓ ਵੀ ਦੋ ਸੌ ਰੁਪਈਏ ਦਾ ਵੀ ਬਾਇਓਟਿਨ ਨਹੀਂ ਪੈਂਦਾ ਤਿੰਨ ਮਹੀਨੇ ਦਾ। ਔਰ ਉਹੀ ਅਸੀਂ ਲਾਈਏ ਜਿਹੜਾ ਤਿੰਨ ਮਹੀਨੇ ਦਾ ਬਾਇਓਟਿਨ ਹੈ ਸਾਡਾ ਕਈ ਹਜ਼ਾਰ ਰੁਪਏ ਦੀਆਂ ਢੋਲੀਆਂ ਦੇ ਬਰਾਬਰ ਹੈ, ਜਿਹੜਾ ਕਿ ਸਿਰਫ ਦੋ ਸੌ ਰੁਪਏ ਦਾ ਪੈਂਦਾ ਹੈਗਾ। ਦੂਜੀ ਗੱਲ ਇਹ ਹੈ, ਮਿਨਰਲ ਮਿਕਸਚਰ ਗੜਵਾਸੂ ਵੱਲੋਂ ਬਹੁਤ ਹੀ ਵਧੀਆ ਕੁਆਲਿਟੀ ਦਾ ਮਿਨਰਲ ਮਿਕਸਚਰ ਬਹੁਤ ਹੀ ਜਾਇਜ਼ ਰੇਟ ਤੇ, ਮਤਲਬ ਕਿ ਦਸ ਕਿਲੋ ਨੌ ਸੌ ਰੁਪਏ ਦਾ ਬਣਾਇਆ ਜਾਂਦਾ ਹੈ। ਜਿਹੜੇ ਸਾਡੇ ਨੱਬੇ ਪਰਸੈਂਟ ਪਸ਼ੂ ਪਾਲਕ ਨੇ, ਜਿਨ੍ਹਾਂ ਕੋਲ ਆਮ ਪੰਦਰਾਂ ਵੀਹ ਲੀਟਰ ਤੱਕ ਦੇ ਪਸ਼ੂ ਹੈਗੇ, ਮੱਝਾਂ ਨੇ, ਗਾਵਾਂ ਜੇ, ਉਹਨਾਂ ਵਾਸਤੇ ਉਹ ਮਿਨਰਲ ਮਿਕਸਚਰ ਲਗਭਗ ਸਾਰੀਆਂ ਜ਼ਰੂਰਤਾਂ ਦੀ ਪੂਰਤੀ ਕਰਦਾ ਹੈ।
ਬਹੁਤ ਸਾਰੇ ਪਸ਼ੂ ਪਾਲਕਾਂ ਨੇ ਮੈਂ ਦੇਖਿਆ ਤੇ ਮਿਨਰਲ ਮਿਕਸਚਰ ਉਹ ਖਰੀਦਿਆ ਵੀ, ਪਰ ਅਸੀਂ ਇਹਦੇ ਬਾਵਜੂਦ ਵੀ ਕਈ ਵਾਰੀ ਬਿਨਾਂ ਮਤਲਬ ਬੜੇ ਮਹਿੰਗੇ ਮਿਨਰਲ ਤੇ ਪੈਸੇ ਖਰਾਬ ਕਰਦੇ ਹਾਂ। ਦੇਖੋ, ਗੱਲ ਇਹ ਹੈ ਵੀ ਇੱਕ ਤਾਂ ਆਮ ਮਿਨਰਲ ਮਿਕਸਚਰ ਹੈ, ਦੂਜਾ ਕੀ ਹੈ ਵੀ ਜਿਹੜਾ ਸਾਡਾ ਕੋਈ ਸਪੈਸ਼ਲਾਈਜ਼ਡ ਟ੍ਰਾਂਜੀਸ਼ਨ ਮਿਨਰਲ ਹੈ। ਪਰ ਬਹੁਤ ਵਾਰੀ ਕੀ ਹੈ, ਜਿਹੜਾ ਸਾਡਾ ਆਮ ਪਸ਼ੂ ਪਾਲਕ ਹੈ ਉਹਦੀਆਂ ਜ਼ਰੂਰਤਾਂ ਜਿਹੜੀਆਂ ਹੈਗੀਆਂ, ਉਹਦੇ ਪਸ਼ੂ ਦੀਆਂ ਜ਼ਰੂਰਤਾਂ ਹੈਗੀਆਂ ਜਿਹੜੀਆਂ ਸੌ ਰੁਪਏ ਵਾਲਾ ਮਿਨਰਲ ਪੂਰੀਆਂ ਕਰ ਸਕਦਾ। ਸਿਰਫ ਸਾਡੇ ਪੰਜ ਦਸ ਪਰਸੈਂਟ ਪਸ਼ੂ ਪਾਲਕ ਨੇ, ਸਿਰਫ ਪੰਜ ਤੋਂ ਦਸ ਪਰਸੈਂਟ ਜੇ ਅਸੀਂ ਉਹਨਾਂ ਦੀ ਲਾਈਏ, ਇਹ ਤੋਂ ਵੱਧ ਗਿਣਤੀ ਨਹੀਂ ਹੈਗੀ। ਉਹਨਾਂ ਵਾਸਤੇ ਬਹੁਤ ਵਧੀਆ ਪ੍ਰੋਡਕਟਾਂ ਦੀ, ਬਹੁਤ ਵਧੀਆ ਸਪਲੀਮੈਂਟ ਦੀ, ਮਹਿੰਗੇ ਸਪਲੀਮੈਂਟ ਦੀ ਜ਼ਰੂਰਤ ਹੈ। ਗੱਲ ਇਹ ਹੈ ਵੀ ਲੋਕਾਂ ਦਾ ਜਿਹੜਾ ਧਿਆਨ ਹੈ ਉਹ ਬਹੁਤ ਜ਼ਿਆਦਾ ਜਿਹੜੀ ਸੱਚਾਈ ਹੈ ਉਹ ਤੋਂ ਹਟ ਕੇ ਹੋਰ ਪਾਸੇ ਜਾ ਰਹੇ ਆ। ਇਹੀ ਇੱਕ ਵੱਡਾ ਕਾਰਨ ਹੈ ਵੀ ਜਿਹੜਾ ਸਾਡਾ ਜਿਹੜਾ ਇਹ ਡੇਅਰੀ ਦਾ ਧੰਦਾ ਜਿਹੜਾ ਹੈਗਾ ਇਹ ਲਾਹੇਵੰਦ ਨਹੀਂ ਰਹਿ ਰਿਹਾ। ਅਗਲੀ ਗੱਲ ਦੇਖੋ, ਇੱਕ ਬੜੀ ਜ਼ਰੂਰੀ ਹੈ, ਦੇਖੋ ਹੈਗੀ ਜਿਹੜੀ ਆਈਵਰਮੈਕਟਨ ਦੀ। ਆਈਵਰਮੈਕਟਨ ਦੀਆਂ ਗੋਲੀਆਂ ਹੋਣ ਜਾਂ ਆਈਵਰਮੈਕਟਨ ਦੇ ਟੀਕੇ ਹੋਣ, ਮੈਂ ਪਹਿਲਾਂ ਵੀ ਦੱਸਿਆ ਸੀ ਵੀ ਚਿੱਚੜ ਜਿਹੜੇ ਹੈਗੇ ਵੀਹ ਪਰਸੈਂਟ ਚਿੱਚੜ ਹੀ ਪਸ਼ੂ ਤੇ ਹੁੰਦੇ ਆ, ਅੱਸੀ ਪਰਸੈਂਟ ਚਿੱਚੜ ਥੱਲੇ ਹੁੰਦੇ ਆ। ਔਰ ਜਿਹੜੇ ਥੱਲੇ ਚਿੱਚੜ ਹੁੰਦੇ ਆ ਉਹਨਾਂ ਦੇ ਆਂਡੇ ਸਭ ਕੁਝ ਉਹ ਖੱਲਾਂ ਕੁੰਜਾਂ 'ਚ ਹੁੰਦੇ ਆ। ਉਹਨਾਂ ਆਂਡਿਆਂ ਤੇ ਕੋਈ ਦਵਾਈ ਨਹੀਂ ਕੰਮ ਕਰਦੀ। ਉਹਨਾਂ ਜਿਹੜੇ ਥੱਲੇ ਚਿੱਚੜ ਹੈ ਉਹ ਟੀਕਾ ਸਿਰਫ ਪਸ਼ੂ ਤੇ ਲੱਗੇ ਚਿੱਚੜਾਂ ਤੇ ਹੀ ਕੰਮ ਕਰ ਸਕਦਾ, ਗੋਲੀ ਤਾਂ ਉਹ ਤੇ ਵੀ ਨਹੀਂ ਕੰਮ ਕਰਦੀ ਹੈਗੀ। ਅੱਖਾਂ ਮੀਚ ਕੇ ਕੰਪਨੀਆਂ ਵੱਲੋਂ ਗੋਲੀਆਂ ਦਾ ਪ੍ਰਚਾਰ ਕੀਤਾ ਜਾ ਰਿਹਾ ਚਿੱਚੜਾਂ ਵਾਸਤੇ। ਇਹ ਪੈਸੇ ਦੀ ਬਰਬਾਦੀ ਹੈ। ਅੰਦਰਲੇ ਕੀੜਿਆਂ ਤੇ ਅਸਰ ਕਰੂਗਾ ਪਰ ਇਹ ਨਹੀਂ ਹੈਗਾ। ਸੋ ਗੱਲ ਇਹ ਹੈ ਵੀ ਜੇ ਅਸੀਂ ਇਹ ਚੀਜ਼ਾਂ ਸਹੀ ਨਾ ਕੀਤੀਆਂ ਤਾਂ ਇਹ ਧੰਦਾ ਲਾਹੇਵੰਦ ਨਹੀਂ ਹੋਣਾ ਹੈਗਾ। ਹਾਂ, ਜਿੱਥੋਂ ਤੱਕ ਤੁਹਾਨੂੰ ਲੱਗਦਾ ਵੀ ਤੁਹਾਡੇ ਕੋਲ ਵਧੀਆ ਨਸਲ ਦੇ ਪਸ਼ੂ ਨੇ, ਤੁਸੀਂ ਮਾਹਰਾਂ ਦੀ ਸਲਾਹ ਨਾਲ ਵਧੀਆ ਕੁਆਲਿਟੀ ਦੇ ਜਿਹੜੇ ਪ੍ਰੀਮਿਕਸ ਹੈਗੇ, ਵਧੀਆ ਕੁਆਲਿਟੀ ਦੇ ਸਪਲੀਮੈਂਟ ਹੈਗੇ, ਉਹ ਵਰਤ ਸਕਦੇ ਹੋ। ਪਰ ਗੱਲ ਇਹ ਹੈ ਵੀ ਸਿੰਪਲ ਮਿਨਰਲ ਮਿਕਸਚਰ ਆਮ ਤੌਰ ਤੇ ਜਿਹਤੇ ਅਸੀਂ ਦੋ ਢਾਈ ਸੌ ਰੁਪਏ ਕਿਲੋ ਖਰਾਬ ਕਰਦੇ ਹਾਂ, ਉਹ ਉਹਦੇ ਨਾਲ ਅਸੀਂ ਢੋਲੀਆਂ ਕੇਨੀਆਂ ਵੀ ਵਰਤਦੇ ਹਾਂ, ਤਾਂ ਇਹਦੇ ਨਾਲ ਇਹ ਧੰਦਾ ਲਾਹੇਵੰਦ ਨਹੀਂ ਹੋਣ ਵਾਲਾ। ਇਹ ਬੜੀ ਸਪਸ਼ਟ ਤੇ ਬੜੀ ਕੋਰੀ ਗੱਲ ਹੈ, ਜੇ ਅਸੀਂ ਲਾਗੂ ਕਰਾਂਗੇ ਤਾਂ ਬਚਾਂਗੇ, ਕਿਉਂਕਿ ਇਹ ਖੁਰਾਕੀ ਮਸਲੇ ਹੈ, ਇਹ ਖੁਰਾਕ ਨਾਲ ਹੀ ਹੱਲ ਹੋਣੇ ਹੈ, ਇਹ ਪ੍ਰਬੰਧਨ ਨਾਲ ਹੀ ਹੱਲ ਹੋਣੇ ਹੈ, ਇਹ ਦਵਾਈਆਂ ਨਾਲ ਨਹੀਂ ਹੱਲ ਹੋਣੇ। ਗਰਮੀ ਵਧਣੀ ਸ਼ੁਰੂ ਹੋ ਗਈ ਹੈ, ਪਿਛਲੇ ਵਾਰ ਆਪਾਂ ਗੱਲ ਕੀਤੀ ਸੀ, ਸੀਵੀਸੀ ਕਰਾਓ ਪਸ਼ੂਆਂ ਦਾ, ਫਲੇਮ ਗਨ ਦੀ ਵਰਤੋਂ ਕਰੋ, ਜਿੱਥੇ ਚਿੱਚੜ ਲੱਗੇ ਹੋਏ ਆ ਪਸ਼ੂਆਂ ਦੇ ਥੱਲੇ ਵੀ ਸਾਰੇ, ਉੱਥੇ ਸਹੀ ਮਾਤਰਾ 'ਚ ਪੰਜ ਐਮ ਐਲ ਪਰ ਲੀਟਰ ਜਿਹੜੀ ਹੈਗੀ ਮਿਣ ਕੇ ਪਾਣੀ ਮਿਣ ਕੇ ਦਵਾਈ ਪਾਓ। ਉਹ ਚੀਜ਼ਾਂ ਸਾਨੂੰ ਕਰਨ ਦੀ ਲੋੜ ਹੈ, ਉਹਦੇ ਨਾਲ ਸਾਡੇ ਪੈਸੇ ਵੀ ਬਚਣਗੇ ਔਰ ਸਾਡਾ ਬਹੁਤ ਸਾਰਾ ਪ੍ਰਬੰਧਨ ਵੀ ਬਚੂਗਾ। ਬਾਕੀ ਜਿਹੜੀਆਂ ਚਿੱਚੜਾਂ ਦੀਆਂ ਬਿਮਾਰੀਆਂ ਹੈਗੀਆਂ ਉਹਦੇ ਬਾਰੇ ਆਪਾਂ ਇੱਕ ਇੱਕ ਕਰਕੇ ਪਹਿਲਾਂ ਹੀ ਵੀਡੀਓ ਹੈਗੀ, ਉਹਦੇ ਬਾਰੇ ਆਉਣ ਵਾਲੇ ਸਮੇਂ 'ਚ ਆਪਾਂ ਵਿਸਤਾਰ ਨਾਲ ਗੱਲ ਕਰਾਂਗੇ। ਬਾਕੀ ਵੈਕਸੀਨੇਸ਼ਨ ਹੈ ਜਿਹੜੀ ਉਹ ਵਿਗਿਆਨਿਕ ਤਰੀਕੇ ਨਾਲ ਕਰੋ, ਉਹਦੇ ਬਾਰੇ ਬਹੁਤ ਸਾਰੇ ਗੱਲਾਂ ਕਰਾਂਗੇ। ਲੰਪੀ ਦੀ ਵੈਕਸੀਨ ਲਗਭਗ ਲੱਗ ਚੁੱਕੀ ਹੈ, ਅੱਗੋਂ ਮੂੰਹ ਖੁਰ ਦੀ ਵੈਕਸੀਨ ਆਉਣੀ ਹੈ। ਸੋ ਇਹ ਚੀਜ਼ਾਂ ਆਪਾਂ ਕਰਾਂਗੇ। ਬਾਕੀ ਮੈਂ ਅਖੀਰ ਤੇ ਇਹ ਕਹੂੰਗਾ ਵੀ ਖੁਰਾਕੀ ਮਸਲੇ ਹੈ, ਖੁਰਾਕ ਨਾਲ ਹੀ ਹੱਲ ਹੋਣੇ ਹੈ, ਢੋਲੀਆਂ ਕੇਨੀਆਂ ਨਾਲ ਜਾਂ ਦਵਾਈਆਂ ਨਾਲ ਨਹੀਂ ਹੱਲ ਹੋਣੇ। ਠੀਕ ਹੈ, ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।